ਚਪਿਆ ਆ ਰਿਹਾ ਹੁੰ ਦੱਸ ਦਿਆਂ ਵਿਖਾਉਣਾ ਤੁਹਾਨੂੰ ਪੂਰੀ লাশ ਫੈਰੇ ਦੀ ਤੇ ਉਹ ਬੰਦਾਣਾ ਵਿਚਾਰਾ ਕਿਤੇ ਮਾਰ ਗਿਆ ਜਾਂ ਠੰਡ ਕਰਕੇ ਮਰ ਗਿਆ ਤੇ ਪਤਾ ਨਹੀਂ ਕੀ ਹਿਸਾਬ ਉਹ ਗੰਨਿਆ ਆਪਣੇ ਗੰਨਿਆਂ ਵਿੱਚ ਹਲੋ ਹਾਂਜੀ ਮੇਤਰੋ ਕੀ ਹਾਲ ਚਾਲ ਸਾਰਿਆਂ ਦਾ ਉਮੀਦ ਕਰਦਾ ਸਾਰਿਆਂ ਦਾ ਠੀਕ ਹੋ ਗਏ ਤੇ ਅੱਜ ਆਵਾ ਫੜ ਲੈ ਸਸਤਰ ਸਸਤਰ ਬਹੁਤ ਸਖਾ ਕੀਤਾ ਵਾ ਰੇਤ ਰੂਤੀ ਲਾਈ ਐ ਇਹਨੂੰ ਤੇ ਐ ਆਪਾਂ ਵੱਢਨੇ ਆ ਗੰਨੇ ਗੰਨੇ ਓ ਮਾਈ ਗਾਡ ਵਾਓ ਦੰਦਸਾਗੇ ਵੀਡੀਓ ਜਖਾਤੋ ਵੱਢਨੇ ਆ ਵੀ ਤੇ ਚੱਲੇ ਆਪਾਂ ਗੰਨੇ ਵੱਢਣ ਮੱਟੇ ਵੱਢ ਤੁਰੇ ਜਾਂਦੇ ਆ ਕਣਕਾਂ ਦੇ ਵਿੱਚ ਦੀ ਆ ਆਪਾਂ ਥੋੜੇ ਇੱਕ ਗੰਨੇ ਲਾਏ ਇੱਕ ਆਦ ਲਾਇਆ ਸੀ ਆਪਣੇ ਖਾਣ ਪੀਂਜੂਗਾ ਤੇ ਇਹ ਵੱਢਨੇ ਆ ਹਣ ਗੰਨੇ ਲਓ ਚੈੱਕ ਕਰੋਗੇ ਤੇ ਫਿਰ ਪਤਾ ਲੱਗੂਗਾ ਕਾਤਾ ਵੱਢਨੇ ਆਂ ਵੀ ਤੇ ਵੱਢਨੇ ਵਾਵਾ ਹੀ ਆਵੀ ਵੱਢ ਕੇ ਛੱਲਨੇ ਛੱਲਨੇ ਆਵੀ ਇੰਨਾ ਕਮਾਲ ਲਾਇਆ ਆਪਾਂ ਤੇ ਉਹਨੇ ਵੱਢਦੇ ਆ ਗੰਨੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਗੰਨੇ ਵੱਡੀ ਦੇ ਕਿੱਦਾਂ ਛਿੱਲੀ ਦੇ ਆ ਕੀ ਕਰਨਾ ਕੀ ਨਹੀਂ ਸਾਰਾ ਤੁਹਾਨੂੰ ਦਿਖਾਉਣੇ ਆ ਬਲਾਓ ਵਿੱਚ ਬਣੇ ਰਿਓ ਆਪਣੇ ਨਾਲ ਲਓ ਇਹ ਮੈਂ ਤਾਂ ਗੰਨੇ ਵੱਢਣ ਦੇ ਸਟਾਰਟਿੰਗ ਕਰਦੇ ਆ ਆਪਾਂ ਇਹ ਆਹ ਘਰ ਕੋ ਖੜਾ ਭਾ ਨਿਆ ਉਹ ਉਧਰ ਉਥੇ ਕਰਨੇ ਆ ਉਥੇ ਜਾ ਕੇ ਛਲਣੇ ਵੀ ਚੋਕ-ਚੋਕੇ ਲੈ ਕੇ ਜਾਵਾਂਗੇ ਤੁਹਾਨੂੰ ਪਕਣਕ ਨਾ ਖਰਾਬ ਹੋਗੇ ਨਾਲੇ ਚੋਕ-ਚੋਕੇ ਲੈ ਕੇ ਜਾਂਦੇ ਆ ਤਾਂ ਗੰਨੇ ਵਾੜਾਂ ਦੀ ਸਟਾਰਟਿੰਗ ਹੋ ਗਈ ਆ ਵੀ ਅਣ ਖੜਦੇ ਚੋਕੇ ਉਥੇ ਹਨ ਮਖੌਣੇ ਕਿੰਨਾ ਛਲਣੇ ਚਲਣੇ ਕੀ ਕਰਨਾ ਆ ਹਲੋ ਹਾਂ ਜੀ ਮਿੱਤਰੋ ਆਪਾਂ ਵੜਨ ਦੇ ਹਾਂ ਗੰਨੇ ਤੇ ਹੁਣੇ-ਹੁਣੇ ਇੱਕ ਬੰਦੇ ਦੀ ਫੌਤ ਹੋ ਗਈ ਆ ਖਬਰ ਆਈ ਆ ਵੀ ਉਹ ਘਰ ਆ ਹੁਣ ਨਹੀਂ ਰਿਹਾ ਇਹ ਦੁਨੀਆ ਵਿੱਚ ਇੱਕ ਦੋ ਦਿਨ ਹੋ ਗਏ ਵਿਚਾਰੇ ਦੀ ਮੌਤ ਹੋਈ ਨੋ ਤੇ ਉਹ ਬੰਦਾ ਕਮਾਲ ਵਿੱਚ ਪਿਆ ਰਿਆ ਹੁਣ ਦੱਸ ਦਿਆਂ ਵਿਖਾਉਨੇ ਤੁਹਾਨੂੰ ਉਹਦੀ ਲਾਸ਼ ਫਿਰੇ ਦੀ ਤੇ ਉਹ ਬੰਦਾ ਨਾ ਵਿਚਾਰਾ ਕਿਤੇ ਮਾਰ ਗਿਆ ਜਾਂ ਠੰਡ ਕਰਕੇ ਮਰ ਗਿਆ ਤੇ ਪਤਾ ਨਹੀਂ ਕੀ ਹਿਸਾਬ ਉਹ ਗੰਨਿਆਂ ਆਪਣੇ ਗੰਨਿਆਂ ਵਿੱਚ ਮਰਿਆ ਪਿਆ ਸੀ ਆਪਾਂ ਤੁਹਾਨੂੰ ਵਿਖਾਉਨੇ ਆਵੇਂ ਬੜਾ ਨੁਕਸਾਨ ਹੋਇਆ ਵਾ ਚੈੱਕ ਕਰੋ ਆਹ ਦੇ ਉਹ ਬੰਦਾ ਵਿਚਾਰਾ ਰਾਖੀ ਕਰਦਾ ਸੀ ਕਮਾਲ ਵੇ ਸਾਡੇ ਗੰਨੇਆਂ ਦੀ ਰਾਖੀ ਕਰਦਾ ਤੇ ਮਰ ਗਿਆ ਵਾ ਉਹ ਛਰਾ ਕੀ ਕਰ ਸਕਦੇ ਆ ਵੀ ਤੇ ਇਹਦੇ ਪਰਿਵਾਰ ਨੂੰ ਵਾ ਇਹਨੂੰ ਭਗਵਾਨ ਤੁਮਾਨ ਨੂੰ ਮਾਝਾ ਮਿਲਣਾ ਚਾਹੀਦਾ ਵਾ ਇਹਨੂੰ ਮੈਂ ਭਗਵਾਨ ਤੁਮਾਨ ਨੂੰ ਅਪੀਲ ਕਰੂੰਗਾ ਤੇ ਪਰਵਾ ਇਹਦਾ ਹੀ ਫੈਸਲਾ ਹੋਊਗਾ ਪਰ ਨੂੰ ਉਹ ਇੱਕ ਸਦਾ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ ਵੀ ਤੇ ਜੋ ਸਰਦੇ ਬੰਦੇ ਸੇਵਾ ਹੋਣੀ ਚਾਹੀਦੀ ਆ ਇਹਦੀ ਬਿਚਾਰਾ ਇਹਦੀ ਬੜੀ ਮਿਹਨਤ ਕਰਦਾ ਹੈ ਬੰਦਾ ਇਹ ਤੇ ਮਰ ਗਿਆ ਬਹੁਣ ਨਹੀਂ ਰਿਹਾ ਉਹ ਇਹ ਦੁਨੀਆ ਵਿੱਚ ਤੇ ਬਣੇ ਰੋ ਆਪਣੇ ਨਾਲ ਆਪਣਾ ਵਿਖਾਵਾਂਗੇ ਵੀ ਬੰਦਾ ਮਰਿਆ ਕਿਦਾਂ ਕੀ ਹੋਇਆ ਕੀ ਸਾਬ ਹੋਇਆ ਇਹ ਦਾ ਠੰਡ ਨੇ ਮਰਿਆ ਵਾ ਹੁਣ ਕਰਤਾ ਪੁਲਿਸ ਨੂੰ ਹੁਣ ਕਰਤਾ ਵਾ ਤੇ ਐਂਬੂਲੈਂਸ ਵੀ ਆਉਣ ਲੱਗੀ ਆ ਤੇ ਇਹਨੂੰ ਚੁੱਕ ਕੇ ਲੈ ਕੇ ਜਾਓਗੇ ਤਾਂ ਆਖਰੇ ਤੋ ਇਹ ਵੀ ਦਰਸ਼ਨ ਕਰ ਲੋ ਵਿਚਾਰਾ ਸਕੂਲ ਤੇ ਗਾਰਡ ਦੀ ਨੌਕਰੀ ਕਰਦਾ ਹੈ ਏ ਜੇਰੇ ਮੇਰੇ ਵੀਰ ਪ੍ਰਾ ਨੌਕਰੀਆਂ ਕਰਦੇ ਹੋ ਧਿਆਨ ਨਾ ਕਰਿਆ ਕਰੋ ਪਤਾ ਨਹੀਂ ਹੁੰਦਾ ਵੇ ਕੀ ਆ ਕੀ ਹੋ ਜਾਂਦਾ ਵਾ ਰਾਤੋਂ ਰਾਤ ਵਿਚਾਰਾ ਆਪਣੇ ਕਿਦੋਂ ਦਾ ਮਰ ਗਿਆ ਕੀ ਹੋ ਗਿਆ ਇਹਨੂੰ ਗੋਲੇ ਗੋਲੇ ਵੱਜ ਕੀ ਹੋਇਆ ਵਾ ਤੇ ਇਸ ਕਰਕੇ ਨਾ ਮੇਰੇ ਵੀਰ ਧਿਆਨ ਨਾਲ ਨੌਕਰੀਆਂ ਕਰਿਆ ਕਰੋ ਵੀ ਤੇ ਆਪਣਾ ਚੌਂਕੀਦਾਰ ਵਿਚਾਰਾ ਕਮਾੜਦਾ ਉਹ ਮਰ ਗਿਆ ਹੁਣ ਲੋਹਾ ਹੀ ਮੇ ਡਰਾਫਾ ਹੋ ਗਿਆ ਰੈਡੀ ਸ਼ੈੜੇ ਤੇ ਆਪਾਂ ਜਾਣ ਜਾਂ ਇਹ ਮਰ ਕਾਲਾ ਇੱਕ ਘੋੜੇ ਤੇ ਜਾਣ ਜਾਂ ਫਿਰ ਜੇ ਮ ਆਪਾਂ ਤੇ ਕਰੋ ਫਿਰ ਚੈੱਕ ਆ ਜੇ ਪੰਜਾ ਤੂੰ ਆਪਾਂ ਫਾਹਣ ਗਿਆ ਜਿਮ ਕਰੋ ਚੱਕ ਜਿਮ ਫਿਰ ਜਿਮ ਚਲ ਕੇ ਕਰੋ ਉਹ ਇਹ ਤੇ ਅੱਜ ਭਾਜਣ ਮਾਰਨ ਹੈ ਜਲਦੀ ਰੋਮੀਏ ਨੇ ਬਹੁਤ ਸਾਰਾ ਸੈਡ ਨਹੀਂ ਹੋਗਾ ਬਹੁਤ ਮੈਨਾ ਹੋਣੀ ਗੱਲ ਬਾਤ ਨੋ ਦਿਸ ਪਾਇਆ ਨਹੀਂ ਫਾਇਦੇ ਜਰੇ ਪੈ ਨਹੀਂ ਸਫਾਈ ਚ ਲੰਢੀ ਹੈ ਵੀ ਮੋਦਾ ਕੰਮ ਲਿਸਕੂਲ ਸਕੋਰ ਯਾਰ ਆਈ ਭਾਈ ਦੱਸਾਂਗਾ ਸ਼ੋਲਡਰ ਲਾਉਣੇ ਅੱਜਾ ਸ਼ੋਲਡਰ ਲੱਗਦਾ ਸਰ ਕਿਦਾਂ ਲਾਉਣੇ ਰੋਸ਼ ਹੈ ਸ਼ੋਲਡਰ ਨੰਗੇ ਰਹਿ ਗਏ ਲੋਗ ਤੇ ਆ ਇਹ ਦੋਸਤਾ ਵੀ ਮਾਰ ਦੇ ਕਰ ਚਾਕ ਕਰ ਆਉਂਦਾ ਮਟਾੰਗ ਨੰਗਾ ਨਾ ਚੱਲਾ ਹਲਾ ਭਾਪੀ ਜੂ